ਸਤਿ ਸ੍ਰੀ ਅਕਾਲ ਜੀ। ਤੇ ਸੁਣਾਉਣ ਲੱਗਿਆ ਤੁਹਾਨੂੰ ਨਵੀਂ ਗੱਲਬਾਤ, ਆਸ ਕਰਦੇ ਹਾਂ ਚੰਗਾ ਲੱਗੂਗਾ। ਕਹਿੰਦੇ ਕੁਝ ਮਾਰੇ ਸੀ ਤਾਨੇ, ਕੁਝ ਮਾਰਦੇ ਸੀ ਤਾਨੇ, ਕੁਝ ਆਪਣੇ ਕੀ ਬਗਾਨੇ। ਅੱਜ ਰੱਬ ਨੇ ਕਰਤੇ ਵਾਰੇ ਨਿਆਰੇ, ਮਿਰਚਾਂ ਲੱਗੀਆਂ ਕਈਆਂ ਦੇ ਪਛਵਾੜੇ। ਓਏ ਬੰਦਾ ਕੱਖ ਨਹੀਂ ਕਰ ਸਕਦਾ ਬਸ ਰੱਬ ਨਾ ਮਾਰੇ। ਖੋਹ ਲੈਂਦਾ ਕਹਿੰਦੇ ਲੱਪੜ ਮਾਰ ਕੇ, ਜਦੋਂ ਬੰਦਾ ਗੱਲ ਕਰੇ ਹੰਕਾਰ ਕੇ। ਜਿੱਥੇ ਹੁੰਦੀ ਕਹਿੰਦੇ ਨਿਮਰਤਾ, ਰੱਬ ਦਿੰਦਾ ਛੱਪਰ ਪਾੜ ਕੇ। ਉਹ ਤੂੰ ਕਿਹੜੇ ਖੇਤ ਦੀ ਮੂਲੀ, ਪਤਾ ਨਹੀਂ ਕਿੰਨੇ ਅਰਬਾਂ ਖਰਬਾਂ ਵਾਲੇ ਰੱਖ ਦਿੱਤੇ ਚਾੜ੍ਹ ਸੂਲੀ। ਉਹਦੇ ਰੰਗਾਂ ਤੋਂ ਜਾਈਏ ਵਾਰੇ ਵਾਰੇ। ਬੰਦਾ ਕੱਖ ਨਹੀਂ ਕਰ ਸਕਦਾ ਬਸ ਰੱਬ ਨਾ ਮਾਰੇ। ਨਰਕ ਸਵਰਗ ਸਭ ਇੱਥੇ ਨੇ, ਹੋਰ ਅੱਗੇ ਨਾ ਪਿੱਛੇ ਨੇ। ਓਏ ਨਰਕ ਸਵਰਗ ਸਭ ਇੱਥੇ ਐ, ਹੋਰ ਅੱਗੇ ਪਿੱਛੇ ਨਾ ਕਿੱਥੇ ਐ। ਨਰੂਆਣੇ ਵਾਲਾ ਬੋਲ, ਨਰੂਆਣੇ ਵਾਲਾ ਬੋਲ ਤੱਥ ਕੱਢ ਕੇ ਲਿਖੇ ਐ, ਜਿੰਨੇ ਮਿੱਠੇ ਸੂਲਾਂ ਤੋਂ ਵੱਧ ਤਿੱਖੇ ਐ। ਲੋੜ ਵੇਲੇ ਬਣਦੇ ਭਰਾ ਨਿੱਕੇ ਐ, ਅੰਦਰੋਂ ਖੋਟੇ ਸਿੱਕੇ ਐ। ਦਿਸਣ ਚੰਗੇ ਜੋ ਬਾਹਲੇ, ਦਿਲ ਦੇ ਹੁੰਦੇ ਕਹਿੰਦੇ ਮਾੜੇ। ਬੰਦਾ ਕੱਖ ਨਹੀਂ ਕਰ ਸਕਦਾ ਬਸ ਰੱਬ ਨਾ ਮਾਰੇ। ਬੰਦਾ ਕੱਖ ਨਹੀਂ ਕਰ ਸਕਦਾ ਬਸ ਰੱਬ ਨਾ ਮਾਰੇ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੁਣ ਆਪਾਂ ਇੱਕ ਐਤਵਾਰ ਨੂੰ ਹੀ ਪਾਇਆ ਕਰਾਂਗੇ, ਓਨਲੀ ਸੰਡੇ। ਸਤਿ ਸ੍ਰੀ ਅਕਾਲ।